ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਤਣਾਅ ਚੱਲ ਰਿਹਾ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਰਲ ਮਿਲ ਕੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰੀਏ ਕਿ ਜੰਗ ਵਰਗੀ ਸਥਿਤੀ ਪੈਦਾ ਨਾ ਹੋਵੇ, ਕਿਉਂਕਿ ਅਸੀਂ ਆਪਣੇ ਬਜ਼ੁਰਗਾਂ ਨਾਲ ਜਦੋਂ ਗੱਲਬਾਤ ਹੁੰਦੀ ਸੀ ਇਸ ਮੁੱਦੇ ਤੇ, ਕਿਉਂਕਿ ਸਾਡੇ ਬਜ਼ੁਰਗ ਦੱਸਦੇ ਸੀ ਵੀ ਜਦੋਂ ਜੰਗ ਉੱਨੀ ਸੌ ਇਕਹੱਤਰ ਦੇ ਵਿੱਚ ਲੱਗੀ ਸੀ ਤੇ ਬੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ, ਤੇ ਜਦੋਂ ਅੱਜ ਵੀ ਸਾਨੂੰ ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਤੇ ਅੱਜ ਵੀ ਸਾਡੇ ਰੌਂਗਟੇ ਜਿਹੜੇ ਖੜ੍ਹੇ ਹੋ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਰਲ ਮਿਲ ਕੇ ਅਰਦਾਸ ਬੇਨਤੀ ਕਰੀਏ, ਹੇ ਸੱਚੇ ਪਾਤਸ਼ਾਹ, ਕੋਈ ਜੰਗ ਵਰਗੀ ਸਥਿਤੀ ਨਾ ਪੈਦਾ ਹੋਵੇ। ਅਗਰ ਜੇ ਕੋਈ ਇੱਦਾਂ ਦੀ ਨੌਬਤ ਆ ਜਾਂਦੀ ਆ ਤੇ ਅਨੇਕਾਂ ਜਿਹੜੇ ਬੇਕਸੂਰ ਲੋਕ ਇਹਦੇ ਵਿੱਚ ਮਾਰੇ ਜਾਣਗੇ। ਤੇ ਇੱਕ ਮੈਂ ਸਾਡੇ ਪੱਤਰਕਾਰ ਸਾਹਿਬਾਨਾਂ ਨੂੰ, ਮੀਡੀਆ ਨੂੰ ਜ਼ਰੂਰ ਬੇਨਤੀ ਕਰੂੰਗਾ, ਕਿਉਂਕਿ ਇਹੋ ਜਿਹੀਆਂ ਭੜਕਾਊ ਖਬਰਾਂ ਨਾ ਲਾਓ ਜਿਸ ਕਰਕੇ ਜੰਗ ਲੱਗਣ ਦੇ ਅਸਾਰ ਬਣ ਜਾਣ, ਕਿਉਂਕਿ ਇਸੇ ਕਰਕੇ ਲੋਕ ਸਾਨੂੰ ਅੱਜ ਗੋਦੀ ਮੀਡੀਆ ਕਹਿ ਰਹੇ ਆ, ਕਿਉਂਕਿ ਕੁਝ ਚੈਨਲ ਹੈ ਜਿਹੜੇ ਲਗਾਤਾਰ ਕਹਿ ਰਹੇ ਆ ਹਮਲਾ ਕਰ ਦਿਓ ਪਾਕਿਸਤਾਨ ਤੇ, ਛੇਤੀ ਕਿਉਂ ਨਹੀਂ ਭਾਰਤ ਜੰਗ ਲਾ ਰਿਹਾ, ਕਿਉਂਕਿ ਜੇ ਜੰਗ ਲੱਗ ਜਾਂਦੀ ਆ ਬਚਣਾ ਤੁਸੀਂ ਵੀ ਨਹੀਂ। ਕਿਉਂਕਿ ਅਸੀਂ ਆਪਣੇ ਬਜ਼ੁਰਗਾਂ ਤੋਂ ਗੱਲਬਾਤ ਜਦੋਂ ਹੁੰਦੀ ਸੀ, ਸਾਡੇ ਬਜ਼ੁਰਗ ਦੱਸਦੇ ਸੀ ਕਿ ਕਿੰਨੀਆਂ ਕੀਮਤੀ ਜਾਨਾਂ ਜੰਗ ਦੇ ਵਿੱਚ ਚਲੀਆਂ ਗਈਆਂ ਸੀ। ਪਰ ਮੈਂ ਤੁਹਾਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਜ਼ਰੂਰ ਕਰੂੰਗਾ ਵੀ ਕੋਈ ਭੜਕਾਊ ਖਬਰਾਂ ਨਾ ਲਾਓ, ਤਾਂ ਕਰਕੇ ਲੋਕਾਂ ਵਿੱਚ ਜਿਹੜਾ ਸਹਿਮ ਦਾ ਮਾਹੌਲ ਨਾ ਪੈਦਾ ਹੋਵੇ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਹਰੇਕ ਕੋਲੇ ਫੋਨ ਆ, ਜਦੋਂ ਥੋੜ੍ਹੀਆਂ ਖਬਰਾਂ ਦੇਖਦੇ ਆ ਉਹਨਾਂ ਵਿੱਚ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਦੇਖਣ ਨੂੰ ਆਮ ਮਿਲ ਰਿਹਾ। ਤੇ ਕਿਉਂਕਿ ਜੇ ਤੁਸੀਂ ਇਹ ਕਹਿ ਰਹੇ ਹੋ ਛੇਤੀ ਜੰਗ ਲਓ, ਕਿਉਂਕਿ ਇਹ ਵੀ ਨਾਲ ਗੱਲ ਆ, ਕਿਉਂਕਿ ਭਾਰਤ ਸਰਕਾਰ ਨੂੰ ਬਹੁਤ ਕੁਝ ਦੇਖਣਾ ਹੁੰਦਾ ਕਿ ਅਸੀਂ ਆਪਣੇ ਲੋਕਾਂ ਦੀ ਸੁਰੱਖਿਆ ਕਿਵੇਂ ਕਰਨੀ ਆ, ਲੋਕਾਂ ਦਾ ਜੇ ਜੰਗ ਵਰਗੀ ਸਥਿਤੀ ਬਣ ਜਾਂਦੀ ਆ, ਲੋਕਾਂ ਦੇ ਖਾਣ ਪੀਣ ਦਾ ਕਿੱਦਾਂ ਪ੍ਰਬੰਧ ਕਰਨਾ ਵਾ, ਲੋਕਾਂ ਦੇ ਰਹਿਣ ਸਹਿਣ ਦਾ ਕਿੱਦਾਂ ਪ੍ਰਬੰਧ ਕਰਨਾ ਵਾ, ਕਿਉਂਕਿ ਸਰਕਾਰ ਪਲ ਪਲ ਤੇ ਆਪਣੇ ਜਿਹੜਾ ਕੰਮ ਕਰ ਰਹੀ ਆ, ਸੰਜਮ ਵਰਤ ਰਹੀ ਆ। ਕਿਉਂਕਿ ਨਾਲ ਇਹ ਵੀ ਗੱਲ ਆ ਵੀ ਸਾਡੀ ਜਿਹੜੀ ਆ ਭਾਰਤ ਸਰਕਾਰ ਜਾਂ ਸਾਡੀ ਭਾਰਤੀ ਫੌਜ ਆ, ਮਜ਼ਬੂਤ ਆ, ਕਿਉਂਕਿ ਹਜੇ ਤੱਕ ਲੋਕਾਂ ਨੂੰ ਕੋਈ ਵੀ ਜਿਹੜਾ ਡਰ ਦਾ ਮਾਹੌਲ ਨਹੀਂ ਰੱਖਣਾ ਚਾਹੀਦਾ, ਅਜਿਹੀ ਸਥਿਤੀ ਹਜੇ ਤੱਕ ਨਹੀਂ ਆਈ। ਹਾਂ, ਇਹ ਠੀਕ ਆ ਵੀ ਅੱਜ ਜੋ ਭਾਰਤ ਸਰਕਾਰ ਵੱਲੋਂ ਜਾਂ ਭਾਰਤੀ ਫੌਜ ਵੱਲੋਂ ਇੱਕ ਮੋਕ ਡਰਿਲ ਕੀਤੀ ਜਾ ਰਹੀ ਆ, ਉਹ ਸਿਰਫ ਲੋਕਾਂ ਵਿੱਚ ਡਰ ਦਾ ਮਾਹੌਲ ਕੱਢਣ ਵਾਸਤੇ ਕੀਤੀ ਜਾ ਰਹੀ ਆ ਵੀ ਜੇ ਕੋਈ ਇਦਾਂ ਦੀ ਨੌਬਤ ਆਉਂਦੀ ਆ, ਤੁਸੀਂ ਆਪਣੀ ਕਿਵੇਂ ਸੁਰੱਖਿਆ ਕਰਨੀ ਆ। ਜਿਹੜੇ ਸਾਇਰਨ ਅੱਜ ਵੱਜਣਗੇ, ਉਹ ਸਾਇਰਨ ਇੱਕ ਨਿਸ਼ਾਨੀ ਦੱਸੀ ਜਾਊਗੀ ਵੀ ਜੇ ਅੱਜ ਇਹ ਸਾਇਰਨ ਵੱਜਿਆ, ਤੁਸੀਂ ਕਿਸ ਤਰ੍ਹਾਂ ਬਚਾਅ ਕਰਨਾ, ਜੇ ਆਹ ਸਾਇਰਨ ਦੀ ਆਵਾਜ਼ ਆਉਂਦੀ ਆ, ਤੁਸੀਂ ਆਪਣਾ ਕਿਵੇਂ ਬਚਾਅ ਕਰਨਾ। ਉਹ ਲੋਕਾਂ ਵਿੱਚ ਡਰ ਦਾ ਮਾਹੌਲ ਕੱਢਣ ਵਾਸਤੇ ਇੱਕ ਆ ਜਿਹੜੀ ਮੋਕ ਡਰਿਲ ਕੀਤੀ ਜਾ ਰਹੀ ਆ, ਇੱਕ ਅਭਿਆਸ ਹੀ ਕੀਤਾ ਜਾ ਰਿਹਾ, ਕਿਉਂਕਿ ਇਹਦੇ ਤੋਂ ਸਾਨੂੰ ਡਰਨ ਦੀ ਲੋੜ ਨਹੀਂ। ਸਾਨੂੰ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਾਂ ਭਾਰਤੀ ਫੌਜ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ, ਸਾਨੂੰ ਉਹਦੀ ਪਾਲਣਾ ਕਰਨੀ ਜ਼ਰੂਰ ਚਾਹੀਦੀ ਆ। ਜੋ ਅੱਜ ਜਾਰੀ ਹਦਾਇਤਾਂ ਹੋਣਗੀਆਂ, ਉਹਦੀ ਸਾਨੂੰ ਪਾਲਣਾ ਕਰਨੀ ਚਾਹੀਦੀ, ਪਰ ਡਰ ਦਾ ਮਾਹੌਲ ਨਹੀਂ ਰੱਖਣਾ ਚਾਹੀਦਾ ਗਾ, ਕਿਉਂਕਿ ਸਿਰਫ ਸਰਕਾਰ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ, ਲੋਕਾਂ ਨੂੰ ਇੱਕ ਜਾਣਕਾਰੀ ਦੇਣ ਵਾਸਤੇ ਜਿਹੜੀ ਮੋਕ ਡਰਿਲ ਸ਼ੁਰੂ ਕੀਤੀ ਜਾ ਰਹੀ ਆ, ਡਰਨ ਦੀ ਲੋੜ ਨਹੀਂ। ਤੇ ਮੈਂ ਜਿਹੜੇ ਦਰਸ਼ਕ ਮੇਰੀ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਨਾਲ ਕਹੂੰਗਾ, ਕਿਉਂਕਿ ਹਰੇਕ ਵੀਡੀਓ ਨਹੀਂ ਦੇਖ ਰਿਹਾ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਜਾਂ ਆਪਣੇ ਸਾਥੀਆਂ ਨੂੰ ਇਹ ਜਾਣਕਾਰੀ ਸਾਂਝੀ ਕਰੇ ਵੀ ਜਿਹੜੀ ਅੱਜ ਮੋਕ ਡਰਿਲ ਕੀਤੀ ਜਾ ਰਹੀ ਆ, ਉਹ ਇੱਕ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਮੋਕ ਡਰਿਲ ਕੀਤੀ ਜਾ ਰਹੀ ਆ, ਕੋਈ ਡਰਨ ਦੀ ਲੋੜ ਨਹੀਂ। ਦੂਸਰੇ ਨੰਬਰ ਤੇ ਇੱਕ ਇਹ ਵੀ ਦੇਖਣ ਵਿੱਚ ਆਇਆ ਵਾ ਕਿ ਅੱਜ ਲੋਕਾਂ 'ਚ ਉਹ ਡਰ ਦਾ ਮਾਹੌਲ ਪੈਦਾ ਹੋਇਆ ਵਾ ਤੇ ਲੋਕ ਘਰਾਂ ਦੇ ਵਿੱਚ ਰਾਸ਼ਨ ਜਿਹੜਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਲੋਕਾਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ, ਹਜੇ ਇੱਦਾਂ ਦੀ ਕੋਈ ਨੌਬਤ ਨਹੀਂ ਆਈ। ਜੇ ਇਸ ਤਰ੍ਹਾਂ ਤੁਸੀਂ ਦੁਕਾਨਾਂ ਤੋਂ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰਤਾ, ਜਿਹੜੇ ਸੂਦਖੋਰ ਲੋਕ ਆ, ਮੁਨਾਫਾਖੋਰ ਲੋਕ ਆ, ਉਹਨਾਂ ਨੇ ਇਹ ਸਮਾਨ ਦੇ ਰੇਟ ਵਧਾ ਦੇਣੇ ਆ, ਕਿਉਂਕਿ ਆਮ ਲੋਕਾਂ ਦੀ ਉੱਥੇ ਲੁੱਟ ਕੀਤੀ ਜਾਊਗੀ। ਜਿਸ ਕਰਕੇ ਹਜੇ ਇੱਦਾਂ ਦੀ ਕੋਈ ਨੌਬਤ ਨਹੀਂ ਆਏਗੀ, ਕਿਉਂਕਿ ਹਜੇ ਤੱਕ ਕੋਈ ਜੰਗ ਦੇ ਅਸਾਰ ਦੇਖਣ ਨੂੰ ਨਹੀਂ ਮਿਲਦੇ। ਕਿਉਂਕਿ ਜਿਹੜਾ ਇੱਦਾਂ ਦੇ ਹੀ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਜਾਂ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਜਿਹੜੇ ਮੁਨਾਫਾਖੋਰ ਲੋਕ ਆ, ਸੂਦਖੋਰ ਲੋਕ ਆ, ਉਹਨਾਂ ਨੇ ਇਹਨਾਂ ਚੀਜ਼ਾਂ ਦਾ ਰੇਟ ਵਧਾ ਦੇਣਾ, ਜਿਸ ਕਰਕੇ ਇੱਥੇ ਆਮ ਲੋਕਾਂ ਦੀ ਜਿਹੜੀ ਲੁੱਟ ਕੀਤੀ ਜਾਊਗੀ। ਤੇ ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਵੀ ਸਾਡੀ ਜਿਹੜੀ ਭਾਰਤੀ ਫੌਜ ਆ, ਇਹ ਇੰਨੀ ਕਮਜ਼ੋਰ ਨਹੀਂ ਹੈਗੀ ਵੀ ਜੇ ਜੰਗ ਲੱਗ ਜਾਂਦੀ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਸਾਡੀ ਸੁਰੱਖਿਆ ਵਾਸਤੇ ਫੌਜ ਆ, ਸਾਡੀ ਭਾਰਤੀ ਫੌਜ ਪੂਰੀ ਮਜ਼ਬੂਤ ਆ। ਤੇ ਇਸੇ ਕਰਕੇ ਸਾਨੂੰ ਹਜੇ ਡਰਨ ਦੀ ਲੋੜ ਨਹੀਂ, ਕਿਉਂਕਿ ਹਜੇ ਤੱਕ ਕੋਈ ਜੰਗ ਲੱਗਣ ਦੇ ਅਸਾਰ ਵੀ ਨਹੀਂ ਦਿਸ ਰਹੇ, ਕਿਉਂਕਿ ਜਿਹੜੇ ਸਰਕਾਰ ਦੀਆਂ ਜਾਂ ਨਿਯਮਾਂ ਜਾਂ ਸਰਕਾਰ ਦੀਆਂ ਹਦਾਇਤਾਂ, ਉਹਦੀ ਸਾਨੂੰ ਪਾਲਣਾ ਨ- ਕਰਨੀ ਚਾਹੀਦੀ ਆ, ਉਹਦੇ ਮੁਤਾਬਕ ਚੱਲਣਾ ਚਾਹੀਦਾ ਵਾ। ਪਰ ਅਸੀਂ ਅੱਜ ਅ, ਭਾਰਤੀ ਫੌਜ ਦੇ ਨਾਲ ਡਟ ਕੇ ਖੜਾਂਗੇ, ਭਾਰਤ ਸਰਕਾਰ ਦੇ ਨਾਲ ਡਟ ਕੇ ਖੜਾਂਗੇ। ਕੋਈ ਇਦਾਂ ਦੀ ਵੀ ਗੱਲ ਨਹੀਂ ਹੈਗੀ। ਅਸੀਂ ਭਾਰਤੀ ਹੋਣ ਦੇ ਨਾਤੇ, ਅ, ਭਾਰਤੀ ਨਾਗਰਿਕ ਹੋਣ ਦੇ ਨਾਤੇ, ਅ, ਜਿਵੇਂ ਪੰਜਾਬ ਸਰਕਾਰ ਨੇ ਵੀ ਇੱਕ ਐਲਾਨ ਕਰਤਾ ਵੀ ਜੋ ਭਾਰਤੀ ਗੌਰਮੈਂਟ ਫੈਸਲਾ ਕਰੇਗੀ, ਪੰਜਾਬ ਸਰਕਾਰ ਉਹਦਾ ਡਟ ਕੇ ਸਮਰਥਨ ਕਰੇਗੀ। ਤੇ ਮੈਂ ਵੀ ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਜਿੰਨੀ ਕੁ ਮੈਨੂੰ ਜਾਣਕਾਰੀ ਸੀ, ਮੈਂ ਤੁਹਾਡੇ ਨਾਲ ਦਰਸ਼ਕੋ ਸਾਂਝੀ ਕਰਨ ਲੱਗਿਆ, ਕਿਉਂਕਿ ਮੈਂ ਕੋਈ ਵਿਦਵਾਨ ਨਹੀਂ, ਕੋਈ ਗੁਣੀ ਗਿਆਨ ਨਹੀਂ। ਹੋ ਸਕਦਾ ਮੈਥੋਂ ਕੋਈ ਬੋਲਦੇ ਤੋਂ ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ, ਤੇ ਕਿਉਂਕਿ ਮੈਂ ਇੰਨਾ ਵਿਦਵਾਨ ਨਹੀਂ, ਪਰ ਫਿਰ ਵੀ ਮੈਂ ਭਾਰਤੀ ਹੋਣ ਦੇ ਨਾਤੇ ਇਹ ਮੈਂ ਤੁਹਾਡੇ ਨਾਲ ਗੱਲਾਂ ਰੱਖੀਆਂ ਵੀ ਅੱਜ ਤੱਕ ਹਜੇ ਕੋਈ ਵੀ ਤੁਹਾਨੂੰ ਘਬਰਾਉਣ ਦੀ, ਡਰਨ ਦੀ ਲੋੜ ਨਹੀਂ। ਸਿਰਫ ਜੋ ਅੱਜ ਮੋਕ ਡਰਿਲ ਸ਼ੁਰੂ ਕੀਤੀ ਜਾ ਰਹੀ ਆ, ਇਹ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ੁਰੂ ਕੀਤੀ ਜਾ ਰਹੀ ਆ, ਤੇ ਆਪਾਂ ਸਰਕਾਰ ਦੇ ਜਿਹੜੇ ਹਦਾਇਤਾਂ ਦੀ, ਨਿਯਮਾਂ ਦੀ ਪਾਲਣਾ ਕਰੀਏ। ਤੇ ਅ, ਫਿਰ ਮੈਂ ਇਹ ਕਹੂੰਗਾ ਵੀ ਜੋ ਅੱਜ ਪਤਾ ਲੱਗਿਆ ਵੀ ਲੋਕ ਘਰਾਂ ਵਿੱਚ ਅ, ਵੱਡੀ ਗਿਣਤੀ ਰਾਸ਼ਨ ਇਕੱਠਾ ਅ, ਕਰ ਰਹੇ ਆ, ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਹਜੇ ਤਾਂ ਕੋਈ ਜੰਗ ਲੱਗੀ ਨਹੀਂ, ਨਾ ਹਜੇ ਅਸਾਰ ਦਿਸ ਰਹੇ ਆ। ਪਰ ਜੇ ਅ, ਆਪਾਂ ਇਸ ਤਰ੍ਹਾਂ ਲਾਗੇ ਕਰਨ, ਕਿਉਂਕਿ ਜਿਹੜੇ ਮੁਨਾਫਾਖੋਰ ਲੋਕ ਆ, ਉਹਨਾਂ ਨੇ ਇਹਨਾਂ ਚੀਜ਼ਾਂ ਦੇ ਰੇਟ ਵਧਾ ਦੇਣੇ ਆ ਤੇ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਉੱਥੇ ਜਿਹੜੀ ਲੁੱਟ ਕੀਤੀ ਜਾਊਗੀ। ਤੇ ਮੈਂ ਫਿਰ ਇੱਦਾਂ ਕਹੂੰਗਾ ਵੀ ਜੇ ਉਹ ਸਰਕਾਰ ਦੇ ਆਪਾਂ ਨਿਯਮਾਂ ਦੀ ਪਾਲਣਾ ਕਰੀਏ ਤੇ ਭਾਰਤੀ ਅ, ਫੌਜ ਸਾਡੀ ਐਡੀ ਵੀ ਕਮਜ਼ੋਰ ਨਹੀਂ। ਅਸੀਂ ਭਾਰਤੀ ਫੌਜ ਦੇ ਨਾਲ ਆ, ਭਾਰਤ ਸਰਕਾਰ ਦੇ ਨਾਲ ਆ, ਪੰਜਾਬ ਸਰਕਾਰ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।